ਐਜ ਜ਼ਿਲ੍ਹਾ ਪ੍ਰਧਾਨ ਜੋ ਮੇਰੀ ਜ਼ਿੰਮੇਵਾਰੀਆਂ ਬਣਦੀਆਂ ਪਾਰਟੀ ਨੂੰ ਤਕੜਾ ਕਰਨ ਵਾਸਤੇ, ਚਾਹੇ ਉਹ ਆਮ ਚੋਣਾਂ ਵਾਸਤੇ ਤਕੜਾ ਕਰਨਾ ਹੋਵੇ, ਚਾਹੇ ਉਹ ਪੰਚਾਇਤੀ ਚੋਣਾਂ ਵਾਸਤੇ ਕਰਨਾ ਹੋਵੇ, ਚਾਹੇ ਉਹ ਜ਼ਿਮਨੀ ਚੋਣ ਵਾਸਤੇ ਕਰਨਾ ਹੋਵੇ, ਉਹ ਮੇਰੀ ਜ਼ਿੰਮੇਵਾਰੀ ਬਣਦੀ ਹੈ।
ਹੂੰ ਹੂੰ ਤੁਹਾਨੂੰ ਆਪਣੇ ਪਾਰਟੀ ਨੇ ਕੋਈ ਇਸ਼ਾਰਾ ਕੀਤਾ ਹੈ ਜਾਂ ਚੋਣ ਲੜਾਉਣ ਲਈ ਕੋਈ ਕਿਹਾ ਗਿਆ ਹੈ ਵੀ ਤੁਹਾਨੂੰ ਚੋਣ ਲੜਾਈ ਜਾਊਗੀ ਤੇ ਤੁਸੀਂ ਚੋਣ ਮੈਦਾਨ ਵਿੱਚ ਉਤਰੋ?
ਹੋਰ ਵੀ ਕਾਫੀ ਇੱਛਾਵਾਂ ਹੁੰਦੀਆਂ ਹਰ ਇੱਕ ਬੰਦੇ ਦੀਆਂ ਵੀ ਮੈਂ ਐਮ ਐਲ ਏ ਬਣਾ, ਮੈਂ ਆਪਣਾ ਦਾਅਵਾ ਰੱਖਾਂ। ਤੁਸੀਂ ਇਹ ਸਮਝਦੇ ਹੋ ਵੀ ਲੋਕ ਵੀ ਸਾਨੂੰ ਆ ਪੰਜ ਪੰਜ ਚਾਰ ਚਾਰ ਸੌ ਜਿਹੜਾ ਰਾਸ਼ਨ ਆ, ਉਹਦੇ ਉਹਦੇ ਨਾਲ ਤੁਸੀਂ ਲੋਕਾਂ ਦੀ ਜ਼ਮੀਰ ਖਰੀਦਣੀ ਚਾਹੁੰਦੇ ਹੋ?
ਹੂੰ
ਤੁਸੀਂ ਘਰੇ ਗਿਆਨ ਲੋਕਾਂ ਨੂੰ ਨਹੀਂ ਮਿਲੇ, ਤੁਸੀਂ ਵੀਹ ਵੀਹ ਸਾਲ ਤੁਹਾਡੇ ਲਈ ਜਿਹਨਾਂ ਨੇ ਕੰਮ ਕੀਤਾ ਉਹਨਾਂ ਦੀ ਉਹਨਾਂ ਦੀ ਦੁਰਦਸ਼ਾ ਕਰਤੀ, ਤੁਸੀਂ ਉਹਨਾਂ ਦੇ ਹੱਕ ਮਾਰੇ।
ਹੂੰ
ਮੈਨੂੰ ਆਪਣੀ ਪਾਰਟੀ ਦੀ ਸਾਰੀ ਲੀਡਰਸ਼ਿਪ 'ਤੇ, ਆਪਣੇ ਸਾਰੇ ਜਿਹੜੇ ਆਗੂ ਆ ਉਹਨਾਂ 'ਤੇ ਭਰੋਸਾ ਹੈ ਵੀ ਉਹ ਕੋਈ ਅਜਿਹਾ ਗਲਤ ਫੈਸਲਾ ਨਹੀਂ ਕਰਨਗੇ ਜੋ ਇੱਥੋਂ ਦੇ ਵਰਕਰਾਂ ਦੀਆਂ ਭਾਵਨਾਵਾਂ ਦੇ ਉਲਟ ਹੋਵੇ। ਮੈਂ ਸਮਝਦਾ ਜਿਹੜਾ ਰਾਜਨੀਤਿਕ ਲੋਕਾਂ ਦਾ ਜਿਹੜਾ ਕਿਰਦਾਰ ਆ ਇੰਨਾ ਮਰ ਚੁੱਕਿਆ ਵੀ ਉਹ ਬੋਲਣ ਲੱਗੇ ਕੁਛ ਦੇਖਦੇ ਨਹੀਂ।
ਜੀ ਜੀ ਜੀ
ਜਿਹਨੂੰ ਪਹਿਲਾਂ ਉਹ ਆਪਣਾ ਆਕਾ ਕਹਿੰਦੇ ਸੀ, ਅੱਜ ਉਹਨਾਂ ਨੂੰ ਅੱਤਵਾਦੀ ਦਿਸਣ ਲੱਗ ਗਿਆ।
ਹਾਂਜੀ। ਅੱਜ ਸਾਡੇ ਨਾਲ ਬਣੇ ਹੋਏ ਹਨ ਕੁਲਦੀਪ ਸਿੰਘ ਕਾਲਾ ਢਿੱਲੋਂ, ਜੋ ਕਿ ਸੂਬਾਈ ਟਕਸਾਲੀ ਆਗੂ ਹੋਣ ਦੇ ਨਾਲ ਨਾਲ ਇਹਨਾਂ ਨੂੰ ਜ਼ਿਲ੍ਹਾ ਬਰਨਾਲਾ ਦੀ ਜ਼ਿੰਮੇਵਾਰੀ ਵੀ ਮਿਲੀ ਹੋਈ ਹੈ। ਇਹ ਬਰਨਾਲਾ ਜ਼ਿਲ੍ਹਾ ਦੇ ਪ੍ਰਧਾਨ ਹਨ। ਵਿਸ਼ੇਸ਼ ਤੌਰ 'ਤੇ ਹੁਣ ਇਹ ਗੱਲ ਹੈ ਕਿ ਬਰਨਾਲਾ ਉਪ ਚੋਣ, ਜ਼ਿਮਨੀ ਚੋਣ, congress ਟਿਕਟ ਦੇ ਇਹ ਪ੍ਰਮੁੱਖ ਦਾਅਵੇਦਾਰ ਹਨ ਤੇ ਪ੍ਰਮੁੱਖ ਦਾਅਵੇਦਾਰ ਹੋਣ ਕਰਕੇ ਇਹ ਜ਼ਿਲ੍ਹੇ 'ਚ ਪੂਰੀਆਂ ਸਰਗਰਮੀਆਂ ਇਹਨਾਂ ਨੇ ਵਿੱਢੀਆਂ ਹੋਈਆਂ ਹਨ। ਆਓ ਅੱਜ ਇਹਨਾਂ ਨਾਲ ਹਮਦਰਦ ਟੀਵੀ ਤੇ ਗੱਲਬਾਤ ਕਰਦੇ ਹਾਂ। ਕਾਲਾ ਢਿੱਲੋਂ ਜੀ, ਤੁਹਾਡਾ ਹਮਦਰਦ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, thank you Devgan ਸਾਹਿਬ.
ਢਿੱਲੋਂ ਸਾਹਿਬ, ਆਪਣੇ ਕੀ ਚੋਣ ਲੜਨ ਲਈ ਪੂਰੀਆਂ ਤਿਆਰੀਆਂ ਆਪਣੇ ਵਿੱਢੀਆਂ ਹੋਈਆਂ ਨੇ?
ਬਿਲਕੁਲ ਜੀ, ਵੈਸੇ ਵੀ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਬਣਦੀ ਹੈ ਵੀ ਪਾਰਟੀ ਨੂੰ ਤਕੜਾ ਕਰਾਂ। ਜਦੋਂ ਹੁਣ ਤਾਂ ਚਲੋ ਇਲੈਕਸ਼ਨ ਆ, ਜੋ ਇਲੈਕਸ਼ਨ ਦਾ ਮਾਹੌਲ ਨਹੀਂ ਵੀ ਸੀ ਉਦੋਂ ਵੀ ਮੈਂ ਪੂਰੇ ਜ਼ਿਲ੍ਹੇ ਦੇ ਵਿੱਚ, ਇਕੱਲਾ ਬਰਨਾਲੇ ਵਿੱਚ ਨਹੀਂ, ਮਹਿਲ ਕਲਾਂ ਭਦੌੜ ਨੂੰ ਵੀ ਬਰਾਬਰ ਦੇਖਦੇ ਹਾਂ।
ਹਾਂਜੀ। ਹੂੰ
ਅਤੇ ਜਿਹੜੀ ਐਜ ਜ਼ਿਲ੍ਹਾ ਪ੍ਰਧਾਨ ਜੋ ਮੇਰੀ ਜ਼ਿੰਮੇਵਾਰੀਆਂ ਬਣਦੀਆਂ ਪਾਰਟੀ ਨੂੰ ਤਕੜਾ ਕਰਨ ਵਾਸਤੇ, ਚਾਹੇ ਉਹ ਆਮ ਚੋਣਾਂ ਵਾਸਤੇ ਤਕੜਾ ਕਰਨਾ ਹੋਵੇ, ਚਾਹੇ ਉਹ ਪੰਚਾਇਤੀ ਚੋਣਾਂ ਵਾਸਤੇ ਕਰਨਾ ਹੋਵੇ, ਚਾਹੇ ਉਹ ਜ਼ਿਮਨੀ ਚੋਣ ਵਾਸਤੇ ਕਰਨਾ ਹੋਵੇ, ਉਹ ਮੇਰੀ ਜ਼ਿੰਮੇਵਾਰੀ ਬਣਦੀ ਹੈ।
ਹੂੰ ਹੂੰ
ਉਹਨੂੰ ਮੇਰੀ ਕੋਸ਼ਿਸ਼ ਹੈ ਵੀ ਮੈਂ ਉਹਨੂੰ ਇਮਾਨਦਾਰੀ ਨਾਲ ਤਕੜਾ ਹੋ ਕੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਨਿਭਾਵਾਂ। ਔਰ ਮੇਰੀ ਇਹੀ ਕੋਸ਼ਿਸ਼ ਹੈ ਵੀ ਸਾਰੇ ਇਕੱਠੇ ਹੋ ਕੇ ਅਸੀਂ ਜਿਹੜੀ ਇਹ ਜਿਹੜੀ ਇਲੈਕਸ਼ਨ ਹੈ ਆਉਣ ਵਾਲੀ, ਉਹ 'ਚ ਚੰਗਾ ਪ੍ਰਦਰਸ਼ਨ ਕਰੀਏ, ਪਾਰਟੀ ਨੂੰ ਜਿੱਤ ਕੇ ਦੇਈਏ ਇਲੈਕਸ਼ਨ।
ਤੁਹਾਨੂੰ ਇਹ ਜ਼ਿਮਨੀ ਚੋਣ 'ਚ congress ਪਾਰਟੀ ਟਿਕਟ ਦਾ ਪ੍ਰਮੁੱਖ ਦਾਅਵੇਦਾਰ ਮੰਨਿਆ ਜਾ ਰਿਹਾ ਹੈ, ਕਿਉਂਕਿ ਹੋਰ ਕੋਈ ਹਜੇ ਤੱਕ ਆਪਣੇ ਕਿਸੇ ਨੇ ਦਾਅਵਾ ਨਹੀਂ ਜਤਾਇਆ ਜਾਂ ਇੱਥੇ ਕੋਈ ਫੀਲਡ 'ਚ ਨਹੀਂ ਆਇਆ, ਤੇ ਤੁਹਾਨੂੰ ਆਪਣੇ ਪਾਰਟੀ ਨੇ ਕੋਈ ਇਸ਼ਾਰਾ ਕੀਤਾ ਹੈ ਜਾਂ ਚੋਣ ਲੜਾਉਣ ਲਈ ਕੋਈ ਆਪਣੇ ਕਿਹਾ ਗਿਆ ਹੈ ਵੀ ਤੁਹਾਨੂੰ ਚੋਣ ਲੜਾਈ ਜਾਊਗੀ ਤੇ ਤੁਸੀਂ ਚੋਣ ਮੈਦਾਨ ਵਿੱਚ ਉਤਰੋ?
ਦੇਖੋ, ਚਲੋ ਪਾਰਟੀ ਆਗੂ ਤਾਂ ਹਮੇਸ਼ਾ ਹੀ ਤਕੜਾ ਹੋਣ ਦੀ ਗੱਲ ਕਹਿੰਦੇ ਆ ਵੀ ਤੁਸੀਂ ਤਕੜੇ ਹੋਵੋ।
ਹੂੰ
ਬਾਕੀ ਜਦੋਂ ਉਹ ਵੇਖਣਗੇ ਟਿਕਟ ਦੇਣ ਦਾ ਟਾਈਮ ਆਇਆ ਵੀ ਕਿਹੜਾ ਆਗੂ ਇੱਥੇ ਕੰਮ ਕਰ ਰਿਹਾ, ਕਿਹੜਾ ਕਿਉਂਕਿ ਹੋਰ ਵੀ ਕਾਫੀ ਇੱਛਾਵਾਂ ਹੁੰਦੀਆਂ ਹਰ ਇੱਕ ਬੰਦੇ ਦੀਆਂ ਵੀ ਮੈਂ ਐਮ ਐਲ ਏ ਬਣਾ, ਮੈਂ ਆਪਣਾ ਦਾਅਵਾ ਰੱਖਾਂ, ਪਰ ਪਾਰਟੀ ਸਾਰਾ ਕੁਝ ਐਨਾਲਿਸਿਸ ਕਰਕੇ ਟਿਕਟ ਦਊਗੀ ਵੀ ਲੋਕ ਕਿਹਦੇ ਨਾਲ ਹੈ, ਕੌਣ ਲੋਕਾਂ 'ਚ ਜਾਂਦਾ, ਪਿਛਲੇ ਸਮੇਂ ਤੋਂ ਪਾਰਟੀ ਲਈ ਕੌਣ ਕੰਮ ਕਰ ਰਿਹਾ ਹੈ, ਅਤੇ ਸਾਰਾ ਕੁਛ ਦਾ ਸੁਮੇਲ ਕਰਕੇ ਜਿਹੜੀ ਪਾਰਟੀ ਫੈਸਲਾ ਕਰੂਗੀ, ਜੋ ਵੀ ਪਾਰਟੀ ਫੈਸਲਾ ਕਰਦੀ ਹੈ, ਅਸੀਂ ਸਾਰੇ ਉਹਨੂੰ ਮੰਨਣ ਲਈ ਪਾਬੰਦ ਹੋਵਾਂਗੇ।
ਜੀ। ਹੂੰ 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 ਹੂੰ
ਔਰ ਮੈਨੂੰ ਲੱਗਦਾ ਨਹੀਂ ਵੀ ਪਾਰਟੀ ਕੋਈ ਵਰਕਰਾਂ ਦੀਆਂ ਭਾਵਨਾਵਾਂ ਦੇ ਉਲਟ ਜਾ ਕੇ ਕੋਈ ਫੈਸਲਾ ਕਰੂਗੀ।
ਤੁਸੀਂ ਹਲਕੇ ਵਿੱਚ, ਜ਼ਿਲ੍ਹੇ ਵਿੱਚ ਕਾਫੀ ਲੰਬੇ ਸਮੇਂ ਤੋਂ ਵਿਚਰ ਰਹੇ ਹੋ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ congress ਪਾਰਟੀ ਨੂੰ ਜਾਂ ਤੁਹਾਨੂੰ ਨਿੱਜੀ ਤੌਰ ਤੇ?
ਦੇਖੋ, ਬਹੁਤ ਅੱਛਾ ਰਿਸਪੌਂਸ ਹੈ। ਜਿਸ ਤਰ੍ਹਾਂ ਜਿਹੜੇ ਸਾਡੇ ਪੁਰਾਣੇ ਲੀਡਰ ਸੀਗੇ ਉਹ ਪਾਰਟੀ ਨੂੰ ਜੋ ਛੱਡ ਕੇ ਜਾਂ ਇੱਥੋਂ ਕੱਢਤੇ ਨੇ, ਪਾਰਟੀ ਦੇ ਜਿਹੜੇ ਵਰਕਰ ਦੀਆਂ ਦੁਰਦਸ਼ਾ ਕਰ ਗਏ ਸੀ, ਉਹਨਾਂ ਨੂੰ ਉਹਨਾਂ ਨੇ ਇੰਨਾ ਡਿਮੋਰਲਾਈਜ਼, ਇੰਨਾ ਹਾਰਟਡ ਕਰਤਾ ਸੀ ਵੀ ਉਹ ਟਿਕ ਕੇ ਘਰ ਬਹਿ ਗਏ ਸੀ।
ਹੂੰ
ਜਦੋਂ ਅਸੀਂ ਉਹਨਾਂ ਹਾਲਾਤਾਂ ਨੂੰ ਵੇਖਦੇ ਹਾਂ ਤਾਂ ਅੱਜ ਜਿਹੜੇ ਸਾਰੇ ਉਹ ਦੁਬਾਰਾ ਤਕੜੇ ਹੋ ਕੇ ਪਾਰਟੀ ਲੱਗੇ ਹੋਏ ਨੇ।
ਹੂੰ
ਔਰ ਮੇਰਾ ਜਿਹੜਾ ਆਪਦਾ ਨਿੱਜੀ ਤੌਰ 'ਤੇ ਵੀ ਬਹੁਤ ਸਾਰੇ ਲੋਕਾਂ ਨਾਲ ਪਿਆਰ ਹੈ ਅਤੇ ਸਾਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਜਿਹੜੇ ਲੋਕ ਮੈਨੂੰ ਉਮੀਦ ਆ ਮੇਰੀ ਮਦਦ ਕਰਨਗੇ।
ਹੂੰ ਪਾਰਟੀ ਵਰਕਰ ਤੁਹਾਨੂੰ ਚਾਹੁੰਦੇ ਨੇ, ਆਪਣੇ ਤੁਹਾਡੇ ਨਾਲ ਨੇ, ਇਕਜੁੱਟ ਨੇ, ਪਰ ਇਹ ਕੇਵਲ ਸਿੰਘ ਢਿੱਲੋਂ ਜਿਹੜੇ ਜਿਨ੍ਹਾਂ ਨੂੰ ਪਾਰਟੀ ਵਰਕਰਾਂ ਦੀ ਨਾਰਾਜ਼ਗੀ ਕਰਕੇ ਪਾਰਟੀ 'ਚੋਂ ਕੱਢ ਦਿੱਤਾ ਗਿਆ ਸੀਗਾ, ਹੁਣ ਉਹ ਭਾਜਪਾ ਦੇ ਉਮੀਦਵਾਰ ਤੌਰ ਤੇ ਵਿਚਰ ਰਹੇ ਨੇ ਤੇ ਧੜਾ ਧੜ ਟਰੱਕਾਂ ਟਰੱਕ ਰਾਸ਼ਨ ਵੰਡ ਰਹੇ ਨੇ। ਕੀ ਕਹਿਣਾ ਤੁਹਾਡਾ ਵੀ ਉਹ ਰਾਸ਼ਨ ਵੰਡ ਕੇ ਲੋਕਾਂ ਨੂੰ ਲਾਲਚ ਦੇ ਰਹੇ ਨੇ ਜਾਂ ਕੀ ਹੈ ਇਹ ਸਾਰਾ ਪ੍ਰਕਰਨ?
ਦੇਖੋ, ਉਹਨਾਂ ਦੀ ਸੋਚ ਹੈ, ਇਹ ਬੜੀ ਮਾੜੀ ਸੋਚ ਹੈ ਵੀ ਤੁਸੀਂ ਪੰਜ ਸਾਲ ਦਸ ਸਾਲ ਤੁਸੀਂ ਲੋਕਾਂ ਦੀ ਬਾਤ ਨਾ ਪੁੱਛੋ, ਜਦੋਂ ਤੁਸੀਂ ਤੁਹਾਡੀ ਕੋਈ ਇਲੈਕਸ਼ਨ ਲੜਨ ਦੀ ਗੱਲ ਆ ਜਾਵੇ ਤਾਂ ਤੁਸੀਂ ਤੁਸੀਂ ਇਹ ਸਮਝਦੇ ਹੋ ਵੀ ਲੋਕ ਵੀ ਸਾਨੂੰ ਆ ਪੰਜ ਪੰਜ ਚਾਰ ਚਾਰ ਸੌ ਜਿਹੜਾ ਰਾਸ਼ਨ ਆ ਉਹਦੇ ਉਹਦੇ ਨਾਲ ਤੁਸੀਂ ਲੋਕਾਂ ਦੀ ਜ਼ਮੀਰ ਖਰੀਦਣੀ ਚਾਹੁੰਦੇ ਹੋ।
ਹੂੰ ਹੂੰ ਹੂੰ
ਜੇ ਤੁਸੀਂ ਇੰਨੇ ਸਮਾਜ ਸੇਵੀ ਹੋ, ਜੇ ਤੁਸੀਂ ਇਹਨਾਂ ਗਰੀਬਾਂ ਦੇ ਇੰਨੇ ਹਮਦਰਦ ਹੋ, ਤਾਂ ਤੁਸੀਂ ਆਮ ਦਿਨਾਂ 'ਚ ਕਿਉਂ ਨਹੀਂ ਵੰਡਦੇ?
ਹੂੰ
ਤੁਸੀਂ ਆਫਟਰ ਇਲੈਕਸ਼ਨ ਤੁਸੀਂ ਲੋਕਾਂ ਲਈ ਜਿਹੜੇ ਉਹਨਾਂ ਗਰੀਬਾਂ ਲਈ ਦਰਵਾਜ਼ੇ ਬੰਦ ਕਰ ਲੈਂਦੇ ਹੋ।
ਹੂੰ
ਤੁਸੀਂ ਘਰੇ ਗਿਆ ਨੂੰ ਲੋਕਾਂ ਨੂੰ ਨਹੀਂ ਮਿਲੇ।
ਹੂੰ
ਤੁਸੀਂ ਵੀਹ ਵੀਹ ਸਾਲ ਤੁਹਾਡੇ ਲਈ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦੀ ਉਹਨਾਂ ਦੀ ਦੁਰਦਸ਼ਾ ਕਰਤੀ, ਤੁਸੀਂ ਉਹਨਾਂ ਦੇ ਹੱਕ ਮਾਰੇ।
ਜੀ। ਤੇ ਇਹੀ ਕੇਵਲ ਢਿੱਲੋਂ ਜਦੋਂ ਮਲਕੀਤ ਸਿੰਘ ਕੀਤੂ ਆਟਾ ਵੰਡਦਾ ਹੁੰਦਾ ਸੀਗਾ ਤਾਂ ਇਹੀ ਕੇਵਲ ਢਿੱਲੋਂ ਕਹਿੰਦੇ ਹੁੰਦੇ ਸੀ ਵੀ ਮਲਕੀਤ ਸਿੰਘ ਕੀਤੂ ਲੋਕਾਂ ਜਿਹੜਾ ਲੋਕਾਂ ਨੂੰ ਭਿਖਾਰੀ ਬਣਾ ਰਿਹਾ ਆਟਾ ਵੰਡ ਕੇ, ਪਰ ਹੁਣ ਖੁਦ ਰਾਸ਼ਨ ਵੰਡ ਰਹੇ ਨੇ।
ਉਹੀ ਆ ਜੀ, ਇਹਨਾਂ ਨੂੰ ਕੋਈ ਵੈਸੇ ਇਹਨਾਂ ਨੂੰ ਬੁਲਾਉਂਦਾ ਨਹੀਂ ਕੋਈ, ਇਹਨਾਂ ਨੂੰ ਇਕੱਠ ਕਰਨ 'ਚ ਪ੍ਰੋਬਲਮ ਆਉਂਦੀ ਹੈ।
ਹਾਂਜੀ।
ਹੁਣ ਇਹਨਾਂ ਨੂੰ bjp ਦੀ ਮੈਂਬਰਸ਼ਿਪ ਵਾਸਤੇ ਇਹਨਾਂ ਦੀ ਕੋਈ ਡਿਊਟੀ ਲੱਗੀ ਹੋਊ ਜਾਂ ਇਹਨਾਂ ਨੇ ਉੱਥੇ ਕੋਈ ਜ਼ਿੰਮੇਵਾਰੀ ਕਿਹਾ ਹੋਊ ਮੈਂ ਇੱਥੇ ਮੈਂਬਰਸ਼ਿਪ ਕਰਵਾਊਂਗਾ।
ਹੂੰ
ਵੈਸੇ ਤਾਂ ਲੋਕ ਨਾ ਇਹਨਾਂ ਨੂੰ ਫੋਨ ਨੰਬਰ ਦੇਣ ਨੂੰ ਤਿਆਰ ਨੇ, ਨਾ ਇਹਨਾਂ ਦੇ ਇਕੱਠਾਂ 'ਚ ਆਉਣ ਨੂੰ ਤਿਆਰ ਹੈ।
ਜੀ।
ਕਈ ਵਾਰ ਗਰੀਬ ਲੋਕਾਂ ਦੀ ਮਜਬੂਰੀ ਹੁੰਦੀ ਹੈ ਵੀ ਯਾਰ ਜੋ ਦਿੰਦਾ ਉਹ ਤੋਂ ਲੈ ਲਈਏ।
ਹੂੰ ਹੂੰ
ਸਾਡੇ ਲੋਕਾਂ ਦੀ ਜਿਹੜੀ ਤੁਹਾਨੂੰ ਪਤਾ ਵੀ ਆਰਥਿਕਤਾ ਜਾਂ ਜਿੰਨੀ ਥੋੜ੍ਹੇ ਕਾਫੀ ਦਿੱਕਤ 'ਚ ਨੇ, ਤਾਂ ਉਦੋਂ ਮਜਬੂਰੀ ਬਸ ਅਗਲਾ ਮੋਬਾਇਲ ਨੰਬਰ ਦੇ ਕੇ ਉਹ ਮੈਂਬਰਸ਼ਿਪ ਜੀ ਕਰਾਤੀ, ਹੋਰ ਕਰਾਤੀ, ਇਹੋ ਜਿਹਾ ਕੁਛ ਹੀ ਹੈ।
ਹੂੰ ਹੂੰ ਹੂੰ
ਪਰ ਅੱਜ ਜਿਹੜੇ ਜਿਹੜੇ ਗਰੀਬ ਲੋਕ ਨੇ ਇਹ ਵੀ ਸਮਝਦੇ ਨੇ ਵੀ ਯਾਰ ਇਹ ਬੰਦਾ ਜਦੋਂ ਕੋਈ ਸਾਨੂੰ ਸਾਨੂੰ ਲੋੜ ਹੁੰਦੀ ਉਹ ਤੋਂ ਇਹਦੇ ਦਰਵਾਜ਼ੇ ਬੰਦ ਹੁੰਦੇ ਨੇ, ਤੇ ਅੱਜ ਇਹਨੂੰ ਲੋੜ, ਅੱਜ ਇਹ ਆਟੇ ਦੀਆਂ ਥੈਲੀਆਂ ਚੱਕੀ ਫਿਰਦਾ।
ਹੂੰ ਜੀ।
ਤਾਂ ਇਸ ਲੋਕ ਨੂੰ ਅੱਜ ਕੱਲ੍ਹ ਹਰ ਬੰਦਾ ਜਿਹੜਾ ਇਸ ਗੱਲ ਨੂੰ ਸਮਝਦਾ ਇਹਦਾ ਕੋਈ ਉਹਨਾਂ ਨੂੰ ਕੋਈ ਫਾਇਦਾ ਹੋਣ ਵਾਲਾ ਨਹੀਂ ਹੈਗਾ।
ਜੀ, ਹੂੰ ਵੈਸੇ ਤਾਂ ਢਿੱਲੋਂ ਸਾਹਿਬ, ਆਪਣੇ ਬਰਨਾਲਾ ਉਪ ਚੋਣ ਲਈ congress ਪਾਰਟੀ ਚੋਂ ਤੁਹਾਡੇ ਬਿਨਾਂ ਚੋਣ ਮੈਦਾਨ 'ਚ ਹੋਰ ਕੋਈ ਨਹੀਂ ਹੈ, ਪਰ ਕਦੇ-ਕਦੇ ਮੀਡੀਆ 'ਚ ਜ਼ਿਕਰ ਆਉਂਦਾ ਹੈ ਬੇਜਿੰਦਰ ਸਿੰਗਲਾ ਤੇ ਸਾਬਕਾ ਆਈ ਪੀ ਐਸ ਅਧਿਕਾਰੀ ਜਗਦੀਸ਼ ਮਿੱਤਲ ਦਾ, ਪਰ ਉਹ ਕਦੇ ਇੱਥੇ ਫੀਲਡ 'ਚ ਤਾਂ ਨਹੀਂ ਦਿਖੇ, ਪਰ ਕਦੇ-ਕਦੇ ਉਹਨਾਂ ਦਾ ਜ਼ਿਕਰ ਆਉਂਦਾ ਹੈ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੇ ਮੈਨੂੰ ਜਿਹੜੀ ਸਾਡੀ ਸਮੁੱਚੀ ਲੀਡਰਸ਼ਿਪ ਦਾ ਸਮੇਤ ਸ੍ਰੀ ਵਿਜੇਂਦਰ ਸਿੰਗਲਾ, ਉਹਨਾਂ ਦਾ ਪੂਰਾ ਆਸ਼ੀਰਵਾਦ ਆ, ਉਹਨਾਂ ਦਾ ਪੂਰਾ ਮੈਨੂੰ ਹਰ ਗੱਲ ਦੇ ਵਿੱਚ ਸਹਿਯੋਗ ਆ, ਤੇ ਉਹਨਾਂ ਨੂੰ ਪੂਰਾ ਮੈਨੂੰ ਉਹ ਜਿਹੜੇ ਹੈਗੇ ਆ ਸੇਧ ਦਿੰਦੇ ਨੇ ਵੀ ਆਪਾਂ ਇਲੈਕਸ਼ਨ ਕਿੱਦਾਂ ਲੜਨੀ ਹੈ।
ਹੂੰ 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 ਜੀ।
ਤੇ ਕੋਈ ਇੱਦਾਂ ਦੀ ਗੱਲ ਨਹੀਂ, ਚਲੋ ਅਖਬਾਰ ਨੇ ਕਈ ਵਾਰ ਆਪਣੇ ਲੈਵਲ 'ਤੇ ਕੋਈ ਖਬਰ ਲਾਉਣੀ ਹੁੰਦੀ ਹੈ।
ਹੂੰ
ਹਾਂ, ਕੁਝ ਲੋਕਾਂ ਦੀ ਤੁਹਾਨੂੰ ਪਹਿਲਾਂ ਵੀ ਦੱਸਿਆ ਇੱਛਾਵਾਂ ਹੁੰਦੀਆਂ, ਹਰ ਇੱਕ ਦਾ ਜੀਅ ਕਰਦਾ, ਅਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਤੂੰ ਦਾਅਵਾ ਨਾ ਰੱਖ, ਤੇ ਪਰ ਪਾਰਟੀ ਸਾਰਾ ਕੁਝ ਵੇਖ ਕੇ ਵੀ ਕਿਸੇ ਬੰਦੇ ਦੀ ਪਾਰਟੀ ਨੂੰ ਕੀ ਦੇਣਾ, ਜਿਹੜੇ ਜਦੋਂ ਪਾਰਟੀ ਦਾ ਮਾੜਾ ਦੌਰ ਸੀ ਉਹ ਬੰਦੇ ਦਾ ਪਾਰਟੀ ਲਈ ਕੀ ਰੋਲ ਰਿਹਾ, ਜਿਹੜੀ ਪਿਛਲੀ ਆਪਣੀ ਇਲੈਕਸ਼ਨ ਲੰਘੀ ਆ ਪਾਰਲੀਮੈਂਟ ਦੀ, ਉਹ ਜਿਹੜੇ ਦਾਅਵੇਦਾਰ ਨੇ ਉਹਨਾਂ ਦਾ ਉਹਦੇ ਵਿੱਚ ਕੀ ਰੋਲ ਰਿਹਾ, ਉਹਨਾਂ ਦੇ ਪਰਿਵਾਰ ਦਾ ਕੀ ਰੋਲ ਰਿਹਾ, ਇਹ ਸਾਰੀਆਂ ਗੱਲਾਂ ਨੂੰ ਦੇਖ ਕੇ ਜਿਹੜਾ ਟਿਕਟ ਦਾ ਫੈਸਲਾ ਹੋਏਗਾ।
ਹੂੰ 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 ਨਹੀਂ, ਸਾਬਕਾ ਆਈ ਪੀ ਐਸ ਅਧਿਕਾਰੀ ਜਗਦੀਸ਼ ਮਿੱਤਲ ਨੇ ਜਿਹੜੇ ਉਹ ਬਰਨਾਲਾ 'ਚ ਕਦੇ ਦੇਖੇ ਨਹੀਂ, ਚੋਣ ਸਰਗਰਮੀਆਂ ਕਰਦੇ ਵੀ ਨਹੀਂ ਦੇਖੇ, ਪਰ ਅਖਬਾਰ 'ਚ ਇੱਕ ਦਿਨ ਉਹਨਾਂ ਦਾ ਜ਼ਰੂਰ ਬਿਆਨ ਆਇਆ ਵੀ ਮੈਨੂੰ ਪਾਰਟੀ ਹਾਈ ਕਮਾਂਡ ਨੇ ਇੱਥੇ ਚੋਣ ਲੜਨ ਲਈ ਭੇਜ ਦਿੱਤਾ ਹੈ।
ਨਹੀਂ, ਅਜੇ ਐਸੇ ਤਰ੍ਹਾਂ ਕੋਈ ਗੱਲ ਨਹੀਂ। ਜੇ ਉਹਨਾਂ ਨੇ ਇਸ ਤਰ੍ਹਾਂ ਦਾ ਬਿਆਨ ਦਿੱਤਾ ਵੀ ਮੈਨੂੰ ਹਾਈ ਕਮਾਂਡ ਨੇ ਭੇਜਤਾ ਤਾਂ ਇਹ ਗਲਤ ਹੈ।
ਹੂੰ
ਉਹਨਾਂ ਨੂੰ ਇਸ ਇਸ ਤਰ੍ਹਾਂ ਦੀ ਬਿਆਨਬਾਜ਼ੀ ਤੋਂ ਬਚਣਾ ਚਾਹੀਦਾ, ਉਹਨਾਂ ਨੂੰ ਕੰਮ ਕਰਨਾ ਚਾਹੀਦਾ ਪਾਰਟੀ ਲਈ।
ਹੂੰ
ਦੇਖਦੇ ਹਾਂ ਪਾਰਟੀ ਕੀ ਫੈਸਲਾ ਕਰਦੀ ਹੈ।
ਦੇਖੋ, ਤੁਸੀਂ congress ਪਾਰਟੀ ਨੂੰ ਜ਼ਿਲ੍ਹੇ 'ਚ ਬੜਾ ਸਾਊਂਡ ਕੀਤਾ ਹੈ, ਮਜ਼ਬੂਤ ਕੀਤਾ ਹੈ, ਤੇ ਵਿਚਰਦੇ ਵੀ ਹੋ, ਹਰ ਦੇ ਦੁੱਖ ਸੁੱਖ 'ਚ ਸ਼ਰੀਕ ਵੀ ਹੁੰਦੇ ਹੋ, ਤੇ ਜੇ ਉੱਪਰੋਂ ਕੋਈ ਪੈਰਾਸ਼ੂਟ ਰਾਹੀਂ ਕੋਈ ਲੀਡਰ ਆਉਂਦਾ ਹੈ ਤਾਂ ਤੁਹਾਡਾ ਕੀ ਫੈਸਲਾ ਹੋਊਗਾ?
ਦੇਖੋ, ਮੈਨੂੰ ਲੱਗਦਾ ਨਹੀਂ ਪਾਰਟੀ ਕੋਈ, ਜਿਹੜੀਆਂ ਤੁਹਾਨੂੰ ਪਹਿਲਾਂ ਵੀ ਦੱਸਿਆ, ਵਰਕਰਾਂ ਦੀਆਂ ਭਾਵਨਾਵਾਂ ਦੇ ਉਲਟ ਜਾ ਕੇ ਕੋਈ ਫੈਸਲਾ ਕਰੂ।
ਜੀ।
ਅਤੇ ਜੇ ਕੋਈ ਮੈਂ ਜੇ ਜਿਹੜਾ ਸਮੇਂ ਤੋਂ ਪਹਿਲਾਂ ਦਾ ਸਵਾਲ ਹੈ ਇਹ ਕੋਈ, ਬਾਕੀ ਜਿਹੜੇ ਵਰਕਰ ਇੱਥੋਂ ਦੇ ਜਿਹੜੇ ਸਾਡੇ ਹੋਰ ਲੀਡਰਸ਼ਿਪ ਆ ਉਹ ਦੇਖੂਗੀ ਫਿਰ ਉਹਦਾ ਕੀ ਫੈਸਲਾ ਕਰਨਾ।
ਹਾਂਜੀ ਜੀ। ਯਾਨੀ ਕਿ ਆਪਣੇ ਤੁਹਾਡੀ ਇੰਨੀ ਮਿਹਨਤ, ਤੁਹਾਡੀ ਪਾਰਟੀ ਪ੍ਰਤੀ ਮਿਹਨਤ ਹੈ ਨਾ, ਤੇ ਜੇ ਕੋਈ ਹੋਰ ਲੀਡਰ ਆ ਕੇ ਉਹ ਮਿਹਨਤ ਨੂੰ ਆਪਣੇ ਹਾਸਲ ਕਰਨਾ ਚਾਹੇ ਤਾਂ ਕੀ ਤੁਸੀਂ ਫਿਰ ਉਹਦੇ ਨਾਲ ਤੁਰੋਗੇ ਕਿਵੇਂ, ਜਾਂ ਕੋਈ ਵਰਕਰਾਂ ਦਾ ਕੋਈ ਸਲਾਹ ਲਓਗੇ, ਕੀ ਕਰੋਗੇ?
ਇੱਦਾਂ ਦੀ ਕੋਈ ਗੱਲ ਨਹੀਂ ਹੈ ਦੇਵਨ ਸਾਹਿਬ, ਇਹ ਕੋਈ ਜਿਹੜੇ ਕੁਛ ਸ਼ਰਾਰਤੀ ਲੋਕ ਹਿਊਮਰ ਫੈਲਾਉਂਦੇ ਆ। ਮੈਨੂੰ ਆਪਣੀ ਪਾਰਟੀ ਦੀ ਸਾਰੀ ਲੀਡਰਸ਼ਿਪ 'ਤੇ, ਆਪਣੇ ਸਾਰੇ ਜਿਹੜੇ ਆਗੂ ਆ ਉਹਨਾਂ 'ਤੇ ਭਰੋਸਾ ਹੈ ਵੀ ਉਹ ਕੋਈ ਅਜਿਹਾ ਗਲਤ ਫੈਸਲਾ ਨਹੀਂ ਕਰਨਗੇ ਜੋ ਇੱਥੋਂ ਦੇ ਵਰਕਰਾਂ ਦੀਆਂ ਭਾਵਨਾਵਾਂ ਦੇ ਉਲਟ ਹੋਵੇ।
ਹਾਂਜੀ, ਹੂੰ ਹੋਰ ਤੁਸੀਂ ਪੰਜਾਬ ਆਪਣੇ ਬਰਨਾਲੇ ਹਲਕੇ ਦੇ ਲੋਕਾਂ ਨੂੰ ਜਾਂ ਬਰਨਾਲੇ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਪਾਰਟੀ ਵੀ ਅੱਗੇ ਨਾਲੋਂ ਜ਼ਿਆਦਾ ਸਰਵਾਈਵ ਕਰ ਰਹੀ ਹੈ, ਅੱਗੇ ਉੱਪਰ ਵੱਧ ਰਹੀ ਹੈ, ਹਨਾ? ਐਤਕੀ ਲੋਕ ਸਭਾ ਚੋਣਾਂ 'ਤੇ ਵੀ ਸੱਤ ਸੀਟਾਂ ਆਈਆਂ, ਤੇ ਹੁਣ ਇਸ ਟਾਈਮ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਬਰਨਾਲੇ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਉਹ ਸਾਰੀ ਗੱਲ ਦਾ ਐਨਾਲਿਸਿਸ ਕਰਨ। ਜਿਵੇਂ congress ਨੇ ਜਦੋਂ ਤੋਂ ਰਾਜ ਕੀਤਾ ਵੀ ਉਹਨਾਂ ਨੇ ਉਹ congress ਦੀਆਂ ਕੀ ਪ੍ਰਾਪਤੀਆਂ, ਉਹਨਾਂ ਨੇ ਗਰੀਬਾਂ ਲਈ, ਕਿਸਾਨਾਂ ਲਈ, ਵਪਾਰੀਆਂ ਲਈ ਕੀ ਕੀ ਕੀਤਾ, ਕਿਵੇਂ ਇੱਥੇ ਸੂਈ ਤੋਂ ਲੈ ਕੇ ਜਹਾਜ਼ ਤੱਕ ਜੇ ਬਣਨ ਲੱਗਿਆ ਵੀ ਉਹ ਕਿਹਦੀ ਦੇਣ ਹੈ।
ਹੂੰ ਜੀ।
ਅਤੇ ਜੋ ਲੋਕਾਂ ਨੇ ਝੂਠ ਬੋਲ ਕੇ ਉਹਨਾਂ ਦੀਆਂ ਵੋਟਾਂ ਲਈਆਂ, ਉਹਨਾਂ ਦਾ ਸ਼ੋਸ਼ਣ ਕੀਤਾ ਸਾਡੇ ਨੌਜਵਾਨਾਂ ਦਾ, ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਦੇ ਉਹਨਾਂ ਨੂੰ ਸਾਊ ਜਵਾਬ ਦਿਖਾਏ ਗਏ,
ਹੂੰ ਹੂੰ
ਕਿਸਾਨਾਂ ਨੂੰ ਝੂਠ ਐਮ ਐਮ ਐਸ ਪੀ ਦੇ ਝੂਠੇ ਸਾਊ ਜਵਾਬ ਦਿਖਾਏ ਗਏ, ਵਪਾਰੀਆਂ ਲਈ ਵੀ ਭੈ ਮੁਕਤ ਤੁਸੀਂ ਰਹਿ ਸਕਦੇ ਹੋ, ਤਾਂ ਚੰਗਾ ਪ੍ਰਸ਼ਾਸਨ, ਗੁੱਡ ਗਵਰਨੈਂਸ ਦੇਣ ਦੇ ਵਾਅਦੇ ਕੀਤੇ ਉਹਨਾਂ ਨੇ।
ਹੂੰ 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 ਹੂੰ
ਅਤੇ ਉਹ ਸਾਰੇ ਕੁਝ ਦੇਖਣ ਵੀ ਅੱਜ ਇੱਥੇ ਕੀ ਅਰਾਜਕਤਾ ਫੈਲੀ ਪਈ ਹੈ, ਗੈਂਗਵਾਰ ਹੋ ਰਹੀ ਹੈ, ਫਰੌਤੀਆਂ ਮੰਗੀਆਂ ਜਾ ਰਹੀਆਂ।
ਜੀ।
ਜਿਹੜਾ ਸਾਡਾ ਵਪਾਰੀ ਅੱਜ ਵੀ ਉਹ ਬੜੇ ਡਰ ਦੇ ਮਾਹੌਲ 'ਚ ਹੈ, ਸਰੇਆਮ ਫੋਨ ਆਉਂਦੇ ਲੋਕਾਂ ਨੂੰ ਫਰੌਤੀਆਂ ਮੰਗਣ ਵਾਸਤੇ, ਜਿਹਦਾ ਵੀ ਥੋੜ੍ਹਾ ਬਹੁਤਾ ਕੰਮ ਚੱਲਦਾ।
ਜੀ ਜੀ।
ਮਤਲਬ ਜਿਵੇਂ ਹੁਣ ਡੀਜ਼ਲ ਅਤੇ ਬਿਜਲੀ ਦੇ ਰੇਟ ਵਧਾਏ, ਕਿੱਥੇ ਕਹਿ ਰਹੇ ਸੀ ਬਿਜਲੀ ਮੁਫਤ ਦੇ ਰਹੇ ਹਾਂ।
ਜੀ ਜੀ ਜੀ।
ਤਾਂ ਕਾਫੀ ਗੱਲਾਂ ਨੇ ਵੀ ਮੈਂ ਤਾਂ ਇਹ ਸਮਝਦਾ ਵੀ ਜੋ ਵੀ ਗੱਲਾਂ ਕੀਤੀਆਂ, ਚਾਹੇ ਹੈਲਥ ਦੀ ਗੱਲ ਕੀਤੀ, ਚਾਹੇ ਉਹਨਾਂ ਨੇ ਐਜੂਕੇਸ਼ਨ ਦੀ ਗੱਲ ਕੀਤੀ, ਤਾਂ ਇੱਥੇ ਕੋਈ ਨਵੀਂ ਡਿਵੈਲਪਮੈਂਟ ਨਹੀਂ ਹੋਈ ਅਤੇ ਸਗੋਂ ਜਿਹੜਾ ਹਾਲਾਤ ਪਹਿਲਾਂ ਨਾਲੋਂ ਵੀ ਬਦਤਰ ਹੋ ਗਏ।
ਜੀ। ਜੀ। ਹੂੰ ਪਿੱਛੇ ਜਿਹੇ ਕੋਈ ਇੱਕ ਲੋਕਲ ਮੁੱਦਾ ਆਇਆ ਸੀ ਜੀ ਸ਼੍ਰੋਮਣੀ ਕਮੇਟੀ ਦੀਆਂ ਦੁਕਾਨਾਂ ਦਾ, ਤੇ ਉੱਥੇ ਕੋਈ ਵਪਾਰੀਆਂ ਨਾਲ ਧੱਕਾ ਹੋਣ ਲੱਗਿਆ ਸੀ, ਕੀ ਮੈਟਰ ਸੀਗਾ?
ਹਾਂ, ਉਹ ਮੈਟਰ ਤਾਂ ਸ਼੍ਰੋਮਣੀ ਕਮੇਟੀ ਅਤੇ ਡੇਰਾ ਬਾਬਾ ਗੰਧ ਸਿੰਘ ਦਾ ਕੋਈ ਪੁਰਾਣਾ ਡਿਸਪਿਊਟ ਚੱਲਦਾ।
ਜੀ।
ਉਹ ਜਿਹੜੇ ਡੇਰਾ ਬਾਬਾ ਗੰਧ ਸਿੰਘ ਦੇ ਪ੍ਰਬੰਧਕ ਨੇ, ਉਹ ਕਹਿੰਦੇ ਵੀ ਸਾਡੇ ਹੱਕ 'ਚ ਫੈਸਲਾ ਹੋਇਆ।
ਹੂੰ
ਕੁਛ ਦਿਨ ਪਹਿਲਾਂ ਉਹ ਕੁਛ ਬੰਦੇ ਲੈ ਕੇ ਦੁਕਾਨਦਾਰਾਂ ਕੋਲੇ ਵਗ ਗਏ ਵੀ ਕਿਰਾਇਆ ਅਸੀਂ ਦੇਣ ਦੇ ਹੱਕਦਾਰ ਹਾਂ, ਦੇਖੋ ਸਾਡੇ ਕੋਲੇ ਸੁਪਰੀਮ ਕੋਰਟ ਦਾ ਫੈਸਲਾ ਹੈ।
ਜੀ। ਜੀ।
ਅਤੇ ਜਿਹੜੇ ਐਸ ਜੀ ਪੀ ਸੀ ਵਾਲੇ ਆ, ਉਹਨਾਂ ਦਾ ਤਰਕ ਸੀ ਵੀ ਤੁਹਾਡਾ ਜਿਹੜਾ ਐਗਰੀਮੈਂਟ ਸਾਡੇ ਨਾਲ ਆ, ਸਾਡਾ ਪੋਜੈਸ਼ਨ ਆ ਇਹਨਾਂ 'ਤੇ, ਤੁਸੀਂ ਕਿਰਾਇਆ ਸਾਨੂੰ ਦਿਓ।
ਜੀ।
ਅਤੇ ਉਹਨਾਂ ਦੇ ਰੌਲੇ ਦੇ ਵਿੱਚ ਜਿਹੜਾ ਆਮ ਵਪਾਰੀ ਆ ਉਹ ਪਿਸ ਰਿਹਾ ਸੀ।
ਜੀ ਜੀ।
ਅਤੇ ਉਸ ਦਿਨ ਕੀ ਹੋਇਆ ਵੀ ਐਸ ਜੀ ਪੀ ਸੀ ਵਾਲਿਆਂ ਨੇ ਇੱਕ ਕਾਫੀ ਵੱਡੀ ਗਿਣਤੀ ਦੇ ਵਿੱਚ ਹਥਿਆਰਬੰਦ ਲੋਕਾਂ ਨੂੰ ਨਾਲ ਲੈ ਕੇ, ਰਾਈਫਲਾਂ, ਗੰਡਾਸੇ, ਕਿਰਪਾਨਾਂ, ਮਾਰੂ ਹਥਿਆਰ ਲੈ ਕੇ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਉੱਥੇ।
ਜੀ ਹੂੰ ਜੀ। ਜੀ।
ਤਾਂ ਮੈਂ ਉਹਨਾਂ ਨੂੰ ਇਹੀ ਕਿਹਾ ਸੀ ਵੀ ਤੁਸੀਂ ਹਰ ਗੱਲ 'ਚ ਠੀਕ ਹੋ ਸਕਦੇ ਹੋ, ਤੁਹਾਡੇ ਕਾਗਜ਼ ਠੀਕ ਹੋ ਸਕਦੇ ਨੇ, ਪਰ ਜਿਹੜਾ ਤੁਹਾਡਾ ਤੁਸੀਂ ਇਹ ਤਰੀਕਾ ਅਪਣਾਇਆ ਇਹ ਗਲਤ ਹੈ।
ਜੀ। ਜੀ। ਓਕੇ।
ਤੁਸੀਂ ਇਹਨੂੰ ਪ੍ਰਸ਼ਾਸਨ ਕੋਲੇ ਜਾਓ, ਤੁਸੀਂ ਜੈਂਟਲੀ ਵੀ ਉਹ ਇੱਕ ਵਪਾਰੀ ਬੰਦੇ ਨੂੰ ਬੁਲਾ ਕੇ ਉਹਨੂੰ ਆਪਣੀ ਦੱਸ ਸਕਦੇ ਹੋ ਗੱਲ, ਨਹੀਂ ਮੰਨਦਾ ਤਾਂ ਤੁਸੀਂ ਥਾਣੇ ਜਾ ਸਕਦੇ ਹੋ।
ਹੂੰ ਜੀ।
ਤੁਹਾਡਾ ਤਰੀਕਾ ਗਲਤ ਹੈ, ਇਹ ਬਦਮਾਸ਼ੀ ਹੈ ਜਿਹੜੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਗੁੰਡਾਗਰਦੀ ਹੈ ਜਿਹੜੀ ਇੱਥੇ ਤੁਸੀਂ ਕਰ ਰਹੇ ਹੋ।
ਜੀ।
ਇਸ ਗੱਲ ਨੂੰ ਲੈ ਕੇ ਥੋੜ੍ਹਾ ਜਿਹਾ ਤਣਾਅ ਹੋ ਗਿਆ ਸੀਗਾ।
ਜੀ।
ਅਤੇ ਉਹ ਅੱਜ ਅਸੀਂ ਮੈਂ ਅੱਜ ਵੀ ਇੱਥੋਂ ਦੇ ਵਪਾਰੀਆਂ ਨੂੰ ਇਕੱਲਾ ਐਸ ਜੀ ਪੀ ਸੀ ਦੇ ਕਰਕੇ ਨਹੀਂ, ਹੋਰ ਵੀ ਕਿਤੇ ਕੋਈ ਸਾਡੇ ਵਪਾਰੀਆਂ ਨੂੰ ਕੋਈ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰੇ, ਕੋਈ ਡਰਾਉਣ ਦੀ ਕੋਸ਼ਿਸ਼ ਕਰੇ, ਤਾਂ ਮੈਂ ਹਮੇਸ਼ਾ ਜਿਹੜਾ ਸੱਚਾਈ ਦੇ ਨਾਲ ਖੜੂੰਗਾ।
ਜੀ। ਜੀ ਠੀਕ ਹੈ ਜੀ। ਤੇ ਇੱਕ ਢਿੱਲੋਂ ਸਾਹਿਬ ਹੋਰ ਦੱਸੋ, ਆਪਣੇ ਲਾਸਟ ਸਵਾਲ ਹੈ ਬਈ ਰਵਨੀਤ ਬਿੱਟੂ ਜਿਹੜੇ congress ਚੋਂ ਹੀ ਗਏ ਨੇ, bjp 'ਚ ਜਾ ਕੇ ਹੁਣ rahul gandhi ਨੂੰ ਅੱਤਵਾਦੀ ਦੱਸਣ ਲੱਗ ਗਏ ਨੇ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਰਵਨੀਤ ਬਿੱਟੂ ਨੇ ਇਹ ਜੀ ਆਪਣੇ ਇਹੋ ਜਿਹਾ ਬਿਆਨ ਕਿਉਂ ਦਿੱਤਾ?
ਦੇਖੋ, ਕਿਉਂ ਦਿੱਤਾ ਤਾਂ ਰਵਨੀਤ ਸਿੰਘ ਬਿੱਟੂ ਦੱਸ ਸਕਦੇ ਨੇ, ਪਰ ਮੈਂ ਸਮਝਦਾ ਜਿਹੜਾ ਰਾਜਨੀਤਿਕ ਲੋਕਾਂ ਦਾ ਜਿਹੜਾ ਕਿਰਦਾਰ ਆ ਇੰਨਾ ਮਰ ਚੁੱਕਿਆ ਵੀ ਉਹ ਬੋਲਣ ਲੱਗੇ ਕੁਛ ਦੇਖਦੇ ਨਹੀਂ।
ਜੀ ਜੀ ਜੀ
ਜਿਹਨੂੰ ਪਹਿਲਾਂ ਉਹ ਆਪਣਾ ਆਕਾ ਕਹਿੰਦੇ ਸੀ, ਅੱਜ ਉਹਨਾਂ ਨੂੰ ਅੱਤਵਾਦੀ ਦਿਸਣ ਲੱਗ ਗਿਆ।
ਹਾਂਜੀ। ਹਾਂਜੀ।
ਅੱਜ ਜੇ ਜੋ ਉਹਨਾਂ ਦੀ ਪੋਜੀਸ਼ਨ ਆ ਰਵਨੀਤ ਸਿੰਘ ਬਿੱਟੂ ਦੀ, ਚਾਹੇ ਉਹਨਾਂ ਦਾ ਪਰਿਵਾਰ ਦੀ ਬੜੀ ਵੱਡੀ ਸਰਦਾਰ ਬੇਅੰਤ ਸਿੰਘ ਦੀ ਦੇਣ ਆ ਪਾਰਟੀ ਨੂੰ, ਉਹਨਾਂ ਦੇ ਪੁਰਾਣੇ ਕਾਂਗਰਸੀ ਪਰਿਵਾਰ ਹੈ, ਪਰ ਫਿਰ ਵੀ ਉਹਨਾਂ ਨੂੰ ਅੱਗੇ ਲਿਆਉਣ 'ਚ, ਉਹਨਾਂ ਨੂੰ ਐਮ ਪੀ ਬਣਾਉਣ ਦੇ ਵਿੱਚ, ਉਹਨਾਂ ਨੂੰ ਟਿਕਟ ਦੇਣ ਦੇ ਵਿੱਚ, ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਉੱਪਰ ਖੜ੍ਹਾ ਕਰਨ ਦੇ ਵਿੱਚ rahul gandhi ਦੀ ਬੜੀ ਵੱਡੀ ਦੇਣ ਹੈ।
ਜੀ ਹੂੰ ਹਾਂਜੀ ਹੂੰ
ਅਤੇ ਜੇ ਅਸੀਂ ਉਹ ਫਿਰ ਬਦਲ ਕੇ ਫਿਰ ਉਹਨਾਂ ਦੀ ਪਿੱਠ ਛੁਰੇ ਮਾਰਨ ਲੱਗ ਜਾਈਏ ਤਾਂ ਇਹ ਤੋਂ ਘਿਨਾਉਣੀ ਅਤੇ ਮਾੜੀ ਗੱਲ ਹੋਰ ਕੋਈ ਹੋ ਨਹੀਂ ਸਕਦੀ। ਮੈਂ ਇਹਨਾਂ ਗੱਲ ਦੀ ਘੋਰ ਨਿੰਦਾ ਕਰਦਾ ਜਿਹੜੀ ਤੁਸੀਂ ਦੂਸਰੀ ਪਾਰਟੀ ਚਲੇ ਗਏ, ਕੋਈ ਪੋਜ਼ੀਟਿਵਲੀ ਕੋਈ ਉਹਦਾ ਤੁਸੀਂ ਵਿਰੋਧ ਕਰਨਾ ਚਾਹੁੰਦੇ ਹੋ ਕਰੋ, ਅਤੇ ਪਰ ਇੰਨਾ ਇੰਨੀ ਗਿਰਾਵਟ ਵਾਲੇ ਬਿਆਨ, ਹਾਂ, ਇੰਨੀ ਗਿਰਾਵਟ ਵਾਲੇ ਬਿਆਨ ਦੇਣੇ ਮਤਲਬ ਬਹੁਤ ਹੀ ਮਤਲਬ ਮੈਂ ਕਹਿੰਦਾ ਉਹਨਾਂ ਦੀ ਜਿਹੜੀ ਮਾੜੀ ਸੋਚ ਸੋਚ ਹੈ।
ਜੀ ਅੱਤਵਾਦੀ ਕਹਿ ਦੇਣਾ। ਹੂੰ ਹੂੰ ਇਹ ਸਨ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਜੋ ਕਿ ਬਰਨਾਲਾ ਜ਼ਿਮਨੀ ਚੋਣ ਦੇ ਆਪਣੇ congress ਪਾਰਟੀ ਟਿਕਟ ਤੋਂ ਪ੍ਰਮੁੱਖ ਦਾਅਵੇਦਾਰ ਨੇ। ਇਹਨਾਂ ਨੇ ਆਪਣੀ congress ਪਾਰਟੀ ਹਾਈ ਕਮਾਂਡ ਤੇ ਪੂਰਨ ਭਰੋਸਾ ਜਤਾਇਆ ਹੈ ਕਿ ਮੇਰੀ ਮਿਹਨਤ ਤੇ ਮੇਰੇ ਜਨ ਆਧਾਰ ਨੂੰ ਦੇਖਦੇ ਹੋਏ ਤੇ ਮੇਰੀ ਕਾਫੀ ਲੰਬੀ ਸਮੇਂ ਦੀ ਮਿਹਨਤ ਨੂੰ ਦੇਖਦੇ ਹੋਏ ਪਾਰਟੀ ਇਹ ਵਰਕਰਾਂ ਦਾ ਤੇ ਇਹਨਾਂ ਦਾ ਭਰੋਸਾ ਨਹੀਂ ਤੋੜੇਗੀ ਤੇ ਇਹਨਾਂ ਨੂੰ ਹੀ ਚੋਣ ਮੈਦਾਨ ਵਿੱਚ ਉਤਾਰੇਗੀ, ਜਿਸ ਕਰਕੇ ਇਹ ਇਹਨਾਂ ਨੇ ਸਰਗਰਮੀਆਂ ਵਿੱਢੀਆਂ ਹੋਈਆਂ ਹਨ। ਉਹ ਵੀ ਇਹਨਾਂ ਨੇ ਕਿਹਾ ਵੀ ਮੇਰੀ ਜ਼ਿੰਮੇਵਾਰੀ ਬਣਦੀ ਹੈ ਐਜ ਜ਼ਿਲ੍ਹਾ ਪ੍ਰਧਾਨ ਮੈਂ ਹਰ ਦੇ ਦੁੱਖ ਸੁੱਖ 'ਚ ਸ਼ਰੀਕ ਹੋ ਰਿਹਾ ਹਾਂ, ਤੇ ਫਿਰ ਵੀ ਆਪਣੇ ਜੇ ਕੋਈ ਇਹੋ ਜਿਹਾ ਫੈਸਲਾ ਆਉਂਦਾ ਹੈ ਤਾਂ ਇਹ ਆਪਣੇ ਵਰਕਰਾਂ ਦੀਆਂ ਭਾਵਨਾਵਾਂ ਨੂੰ ਜਾਣਨਗੇ। ਵੈਸੇ ਵਰਕਰਾਂ ਦੀਆਂ ਭਾਵਨਾ ਨੂੰ ਦੇਖਦੇ ਹੋਏ ਇਹ ਕਹਿੰਦੇ ਹਨ ਵੀ ਮੈਨੂੰ ਹੀ ਚੋਣ ਮੈਦਾਨ ਵਿੱਚ ਉਤਾਰਿਆ ਜਾਵੇਗਾ, ਇਹਨਾਂ ਦਾ ਦਾਅਵਾ ਇਹ ਹੈ। ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਆਪ ਜੀ ਦਾ ਹਮਦਰਦ ਟੀਵੀ ਤੇ ਬਹੁਤ ਬਹੁਤ ਧੰਨਵਾਦ।
Thank you, thank you Devan Sahib, thank you very much.